ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਤਿੰਨ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਬਹੁਤ ਸੋਹਣੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਬਹੁਤ ਸੋਹਣਾ ਡਿਜ਼ਾਈਨ ਹੈ ਇਸ ਕੋਠੀ ਦਾ। ਮੈਪ ਅੰਦਰੋਂ ਬਹੁਤ ਜ਼ਿਆਦਾ ਵਧੀਆ, ਤੁਹਾਨੂੰ ਪਸੰਦ ਆਊਗਾ ਵੇਖ ਕੇ ਸਾਰਾ ਕੋਠੀ ਦਾ ਮੈਪ। ਚੰਗੀ ਤਰ੍ਹਾਂ ਤੁਹਾਨੂੰ ਆਪਾਂ ਪੂਰਾ ਵੀਡੀਓ ਸਮਝਾਵਾਂਗੇ, ਨਕਸ਼ਾ ਚੰਗੀ ਤਰ੍ਹਾਂ। ਤੇ ਬਾਹਰੋਂ ਇੱਕ ਵਾਰ ਤੁਸੀਂ ਜਸਟ ਐਲੀਵੇਸ਼ਨ ਫਰੰਟ ਵੇਖ ਲਓ ਕੋਠੀ ਦਾ ਤੇ ਕਲਰ ਕੰਬੀਨੇਸ਼ਨ ਵੀ ਵੇਖ ਸਕਦੇ ਹੋ। ਬਹੁਤ ਸੋਹਣਾ ਪੇਂਟ ਕੀਤਾ ਹੋਇਆ ਬਾਈ ਨੇ। ਜਿੰਨਾ ਬਾਈ ਨੇ ਪੇਂਟ ਕੀਤਾ ਗਾ, ਉਹਨਾਂ ਦਾ ਨੰਬਰ ਵੀ ਸਕਰੀਨ ਤੇ ਦਿੱਤਾ ਹੋਇਆ। ਜੇਕਰ ਤੁਸੀਂ ਕੋਈ ਪੇਂਟ ਕਰਵਾਉਣੀ ਹੈ ਕੋਠੀ ਜਾਂ ਘਰ, ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋਗੇ। ਸੋ ਬਾਈ ਜਿਨ੍ਹਾਂ ਨੇ ਆਰਕੀਟੈਕਟ ਨੇ ਡਿਜ਼ਾਈਨ ਕੀਤੀ ਹੈ ਕੋਠੀ ਇਹ, ਉਹਨਾਂ ਦਾ ਨੰਬਰ ਵੀ ਸਕਰੀਨ ਤੇ ਪਾਵਾਂਗੇ ਆਪਾਂ। ਜੇਕਰ ਹੋਰ ਵੀ ਕੋਈ ਜਾਣਕਾਰੀ ਲੈਣੀ ਹੈ ਤੁਸੀਂ ਇਸ ਕੋਠੀ ਦੇ ਖਰਚੇ ਬਾਰੇ, ਤਾਂ ਉਹ ਵੀ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਤੁਹਾਨੂੰ ਚੰਗੀ ਤਰ੍ਹਾਂ ਸਮਝਾਉਣਗੇ ਬਾਈ। ਤੇ ਇੱਕ ਵਾਰ ਤੁਸੀਂ ਜਸਟ ਕੋਠੀ ਦਾ ਫਰੰਟ ਵੇਖ ਲਓ, ਬਹੁਤ ਸੋਹਣਾ ਫਰੰਟ ਬਣਿਆ ਹੋਇਆ ਕੋਠੀ ਦਾ। ਤੇ ਹੁਣ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਦੇ ਹਾਂ ਕੋਠੀ ਦੇ ਅੰਦਰੋਂ ਦਿਖਾਉਣੇ ਕੋਠੀ। ਦੋ ਤਿੰਨ ਹਜ਼ਾਰ ਸਕੁਅਰ ਫੁੱਟ ਏਰੀਏ ਦੇ ਵਿੱਚ ਇਹ ਬਣੀ ਹੋਈ ਹੈ। ਦੋ ਹਜ਼ਾਰ square foot ground floor area ਇਸ ਕੋਠੀ ਦਾ ਤੇ ਹਜ਼ਾਰ ਸਕੁਅਰ ਫੁੱਟ ਫਸਟ ਫਲੋਰ ਹੈ ਦੋਸਤੋ। ਟੋਟਲ ਤਿੰਨ ਹਜ਼ਾਰ ਹੈਗਾ। ਸੋ ਆਜੋ ਅੰਦਰ ਚੱਲਦੇ ਹਾਂ। ਇਹ ਪੋਰਚ ਹੈਗਾ ਕੋਠੀ ਦਾ ਬਣਿਆ ਹੋਇਆ, ਜੋ ਕਿ ਬਲੈਕ ਟਾਇਲ ਲਾਈ ਹੋਈ ਹੈ ਇਸ ਕੋਠੀ ਦੇ ਵਿੱਚ ਪੋਰਚ ਦੇ ਵਿੱਚ, ਤੇ ਵਿਹੜੇ ਦੇ ਵਿੱਚ ਲੌਕ ਟਾਇਲ ਲੱਗੀ ਹੋਈ ਆ। ਇਹ ਫਸਟ ਤੇ ਪੋਰਚ, ਜੋ ਕਿ ਉੱਪਰ ਪੀਓਪੀ ਕੀਤੀ ਹੋਈ ਹੈਗੀ ਤੇ ਪੇਂਟ ਦਾ ਕੰਮ ਕੰਪਲੀਟ ਹੈ ਕੋਠੀ ਦਾ। ਆ ਵੇਖੋ, ਟੂ ਸਟੈਪ ਰੱਖੇ ਹੋਏ ਨੇਗੇ ਕੋਠੀ ਦੇ ਅੰਦਰ ਜਾਣ ਵਾਸਤੇ। ਤੇ ਇਹ ਆਪਾਂ ਲੋਬੀ ਦੇ ਵਿੱਚ ਐਂਟਰ ਹੋ ਗਏ। ਆ ਵੇਖੋ ਕਿੰਨੀ ਸੋਹਣੀ ਲੋਬੀ ਤੇ ਵਾਈਟ ਟਾਈਲ ਲਾਈ ਹੋਈ ਹੈ ਨੀਚੇ। ਆ ਵੇਖੋ, ਇਹ ਗਰਾਊਂਡ ਫਲੋਰ ਹੈਗਾ, ਜੋ ਕਿ ਤੁਸੀਂ ਇੱਕ ਵਾਰ ਝਾਤ ਮਾਰ ਲਓ ਸਾਰੀ ਲੋਬੀ ਦੇ ਵਿੱਚ। ਬਹੁਤ ਜ਼ਿਆਦਾ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ, ਬਿਲਕੁਲ ਵੀ ਹਨੇਰਾ ਨਹੀਂ ਹੈਗਾ। ਤੇ ਰਾਈਟ ਸਾਈਡ ਤੇ ਫਸਟ ਤੇ ਕਿਚਨ ਬਣਿਆ ਹੋਇਆ ਹੈਗਾ, ਜੋ ਕਿ ਮੇਨ ਡੋਰ ਦੇ ਆਪਾਂ ਜਦੋਂ ਐਂਟਰ ਹੁੰਨੇ ਆ, ਜਸਟ ਪਹਿਲਾਂ ਕਿਚਨ ਆਉਂਦਾ, ਜੋ ਕਿ ਇੱਕ ਮੇਨ ਚੀਜ਼ ਹੈਗੀ ਕਿਚਨ ਕੋਠੀ ਦੀ। ਆ ਵੇਖੋ ਦੋਸਤੋ, ਬਹੁਤ ਜ਼ਿਆਦਾ ਵਧੀਆ ਕਲਰ ਕੰਬੀਨੇਸ਼ਨ, ਬਹੁਤ ਵਧੀਆ ਕਲਰ ਦੇ ਬਾਕਸ ਵਗੈਰਾ ਤਿਆਰ ਕੀਤੇ ਹੋਏ ਨੇਗੇ। ਆ ਵੇਖੋ ਕਿੰਨਾ ਸੋਹਣਾ ਕਿਚਨ ਤਿਆਰ ਕੀਤਾ ਹੋਇਆ ਹੈਗਾ, ਅਲੱਗ-ਅਲੱਗ ਬਹੁਤ ਜ਼ਿਆਦਾ ਵਧੀਆ ਕੰਬੀਨੇਸ਼ਨ ਹੈਗਾ ਕਲਰ ਦਾ, ਮੈਚਿੰਗ ਕੀਤੀ ਹੋਈ ਹੈਗੀ। ਸਾਰੀ ਕੋਠੀ ਦੇ ਵਿੱਚ ਬਹੁਤ ਸੋਹਣਾ ਲੱਕੜ ਦਾ ਕੰਮ ਹੋਇਆ ਹੋਇਆ ਹੈ। ਸੋ ਮੇਨ ਡੋਰ ਇਹ ਵਾਲਾ, ਜੋ ਆਪਾਂ ਬੈਕ ਆ ਗਏ ਲੋਬੀ ਦੇ ਵਿੱਚ, ਉਸ ਦੇ ਨਾਲ ਹੀ ਲੈਫਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ ਹੈਗਾ। ਆ ਵੇਖੋ ਜੀ, ਇਸ ਦੇ ਵਿੱਚ ਵੱਡੀ ਵਿੰਡੋ ਲੱਗੀ ਹੋਈ ਆ ਬੈਕ ਸਾਈਡ ਤੇ। ਮੇਨ ਡੋਰ ਦੇ ਇੱਕ ਰਾਈਟ ਸਾਈਡ ਤੇ ਕਿਚਨ ਬਣਿਆ ਹੋਇਆ ਤੇ ਲੈਫਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ ਹੈਗਾ, ਜੋ ਕਿ ਇਹ ਡਰਾਇੰਗ ਰੂਮ ਗਿਆਰਾਂ ਬਾਈ ਬਾਰਾਂ ਸਕੁਅਰ ਫੁੱਟ ਦਾ ਇਹ। ਆ ਵੇਖੋ, ਖੁੱਲਾ ਡੋਰ ਰੱਖਿਆ ਹੋਇਆ ਇਸ ਡਰਾਇੰਗ ਰੂਮ ਦਾ। ਤੇ ਡਰਾਇੰਗ ਰੂਮ ਤੋਂ ਬਾਹਰ ਲੋਬੀ ਦੇ ਵਿੱਚ ਐਂਟਰ ਹੋਣ ਤੇ ਸਾਹਮਣੇ ਇੱਧਰ ਸਟੋਰ ਬਣਿਆ ਹੋਇਆ ਹੈਗਾ ਡਰਾਇੰਗ ਰੂਮ ਦੇ ਨਾਲ ਸਾਈਡ ਤੇ। ਇਹ ਸਟੋਰ ਆ ਗਿਆ, ਜੋ ਕਿ ਉੱਪਰ ਆ ਦੇਖੋ ਸੈਲਫ ਵਗੈਰਾ ਪਾ ਕੇ ਤੇ ਉਹ ਬੰਦ ਕਰਤੀ, ਅਲਮਾਰੀ ਬਣ ਗਈ ਉੱਪਰ। ਤੇ ਇੱਧਰ ਛੋਟੀ ਵਿੰਡੋ ਲਾਈ ਹੋਈ ਹੈਗੀ ਚਾਨਣ ਵਾਸਤੇ। ਸੋ ਇਹ ਫਰੰਟ ਵਾਲੀ ਵਾਲ ਤੇ ਡਰਾਇੰਗ ਰੂਮ ਤੇ ਸਟੋਰ ਤੇ ਸਾਈਡ ਤੇ ਸਾਹਮਣੇ ਵੇਖ ਰਹੇ ਹੋ ਤੁਸੀਂ ਕਿਚਨ ਬਣਿਆ ਹੋਇਆ ਤੇ ਬੈਕ ਸਾਈਡ ਤੇ ਦੋ ਬੈੱਡਰੂਮ ਬਣੇ ਹੋਏ ਨੇਗੇ। ਆ ਵੇਖੋ, ਤੇ ਇੱਧਰ ਪੌੜੀਆਂ ਦੀ ਜਗ੍ਹਾ ਆ ਗਈ ਲੈਫਟ ਤੇ। ਤੁਹਾਨੂੰ ਹੁਣ ਆਪਾਂ ਬੈੱਡਰੂਮ ਦਿਖਾਉਣੇ ਆਂਗੇ।
ਸੋ ਵਿਚਾਲੇ ਵਾਸ਼ਰੂਮ ਦਾ ਏਰੀਆ ਆ ਗਿਆ। ਸੋ ਇਹ ਵਾਸ਼ ਬੇਸਨ ਦਾ ਏਰੀਆ ਆ ਗਿਆ, ਜੋ ਕਿ ਲੋਬੀ ਦੇ ਵਿੱਚ ਸਾਹਮਣੇ ਵਾਸ਼ ਬੇਸਨ ਹੈ ਇੱਥੇ। ਆ ਦੇਖੋ, ਸਾਹਮਣੇ ਕੰਧ ਦੇ ਉੱਤੇ ਗਲਾਸ ਵਗੈਰਾ ਲਗਾ ਕੇ ਬਹੁਤ ਸੋਹਣੀ ਲੱਕੜ ਦਾ ਕੰਮ, ਇੰਟੀਰੀਅਰ ਦਾ ਕੰਮ ਹੋਇਆ ਹੋਇਆ ਇਸ ਕੋਠੀ ਦਾ। ਸੋ ਇਹ ਰਾਈਟ ਸਾਈਡ ਵਾਲਾ ਬੈੱਡਰੂਮ ਆ ਗਿਆ, ਜਿਸ ਦੇ ਵਿੱਚ ਦੋ ਵਿੰਡੋਆਂ ਦਿੱਤੀਆਂ ਹੋਈਆਂ ਨੇ, ਇੱਕ ਕਾਰਨਰ ਵਿੰਡੋ ਤੇ ਇੱਕ ਫਲੈਟ ਵਿੰਡੋ। ਥੋੜਾ ਇਹ ਰਸੋਈ ਤੋਂ ਬਾਹਰ ਕੀਤਾ ਹੋਇਆ ਰੂਮ, ਡਬਲ ਕੀਤਾ ਹੋਇਆ ਰੂਮ ਥੋੜਾ, ਤਾਂ ਕਿ ਬਾਹਰ ਗਏ ਵੀ ਸਾਹਮਣੇ ਵੀ ਨਿਗਾਹ ਵੱਜਦੀ ਰਹਿੰਦੀ ਹੈ ਇਸ ਕੋਠੀ ਦੇ ਵਿੱਚੋਂ। ਮੇਰਾ ਬੈੱਡਰੂਮ ਦੇ ਵਿੱਚੋਂ ਕਾਰਨਰ ਵਾਲੀ ਜੋ ਵਿੰਡੋ ਲੱਗੀ ਹੋਈ ਆ। ਇਹ ਬੈਕ ਸਾਈਡ ਤੇ ਸਾਹਮਣੇ ਫਿਰ ਇੱਧਰ ਡਰੈਸਿੰਗ ਰੂਮ ਲੋਬੀ ਦੇ ਨਾਲ ਜੋ ਅਟੈਚ ਹੈ ਤੇ ਇੱਧਰ ਲੈਫਟ ਸਾਈਡ ਵਾਲੇ ਬੈੱਡਰੂਮ ਦੇ ਨਾਲ ਅਟੈਚ ਹੈ। ਇਹ ਡਰੈਸਿੰਗ ਰੂਮ ਬਣਿਆ ਹੋਇਆ ਤੇ ਸਾਹਮਣੇ ਵਾਸ਼ਰੂਮ ਬਣਾਇਆ ਹੋਇਆ ਹੈਗਾ। ਆ ਵੇਖੋ, ਇਹ ਸਾਹਮਣੇ ਵੇਖ ਰਹੇ ਹੋ ਵਾਸ਼ਰੂਮ, ਜੋ ਕਿ ਕਾਫੀ ਸੋਹਣੀ, ਬਹੁਤ ਜ਼ਿਆਦਾ ਵਧੀਆ ਕਲਰ ਦੀ ਟਾਇਲ ਚੜੀ ਹੋਈ ਹੈ ਸਾਰੀ ਵਾਲ ਦੇ ਉੱਪਰ। ਤੇ ਇੱਧਰ ਇਹ ਦੂਸਰਾ ਬੈੱਡਰੂਮ ਆ ਗਿਆ, ਜਿਸ ਦੇ ਵਿੱਚ ਇਸ ਡਰੈਸਿੰਗ ਰੂਮ ਦਾ ਬਾਹਰ ਰੱਖਿਆ ਹੋਇਆ, ਉਸ ਦੇ ਨਾਲ ਅਟੈਚ ਕੀਤਾ ਹੋਇਆ ਤੇ ਲੋਬੀ ਦੇ ਨਾਲ ਵੀ ਇਹ ਵਾਸ਼ਰੂਮ ਅਟੈਚ ਹੈਗਾ। ਆ ਵੇਖੋ, ਇਹ ਲੈਫਟ ਸਾਈਡ ਵਾਲਾ ਬੈੱਡਰੂਮ ਆ ਗਿਆ, ਜਿਸ ਦੇ ਵਿੱਚ ਇੱਕ ਬੈਕ ਸਾਈਡ ਤੇ ਵਿੰਡੋ ਲੱਗੀ ਹੋਈ ਹੈਗੀ। ਸੋ ਹੁਣ ਆਪਾਂ ਤੁਹਾਨੂੰ ਫਸਟ ਫਲੋਰ ਤੇ ਲੈ ਕੇ ਚੱਲਦੇ ਆਂਗੇ, ਆਜੋ। ਇਹ ਸਟੇਅਰ ਕੇਸ ਇੱਥੇ ਲੈਫਟ ਸਾਈਡ ਤੇ ਜੋ ਬਣੇ ਹੋਏ ਨੇਗੇ। ਆ ਦੇਖੋ, ਬਲੈਕ ਟਾਈਲ ਲਾਈ ਹੋਈ ਹੈਗੀ ਪੌੜੀਆਂ ਦੇ ਵਿੱਚ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਜੇਕਰ ਕੋਠੀ ਵਧੀਆ ਲੱਗੀ, ਸੋਹਣਾ ਲੱਗਾ ਡਿਜ਼ਾਈਨ ਕੋਠੀ ਦਾ, ਤਾਂ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਕੋਈ ਨਾ ਕੋਈ ਘਰ ਬਣਾਉਣਾ ਹੁੰਦਾ, ਕਿਸੇ ਨੂੰ ਆਈਡੀਆ ਆ ਜਾਂਦਾ ਹੁੰਦਾ। ਸੋ ਉੱਪਰ ਇਹ ਫਸਟ ਫਲੋਰ ਤੇ ਆ ਚੁੱਕੇ ਹਾਂ ਆਪਾਂ ਲੋਬੀ ਦੇ ਵਿੱਚ। ਇੱਧਰ ਲੈਫਟ ਸਾਈਡ ਤੇ ਪੂਜਾ ਰੂਮ ਬਣਾਇਆ ਹੋਇਆ ਹੈਗਾ ਉੱਪਰ। ਆ ਵੇਖੋ, ਛੋਟਾ ਜਿਹਾ ਇੱਕ ਪੂਜਾ ਰੂਮ ਬਣਾਇਆ ਹੋਇਆ, ਇਸ ਦੇ ਡੋਰ ਲਗਾਉਣ ਵਾਲਾ ਰਹਿੰਦਾ, ਡੋਰ ਲਗਾਉਣਾ ਸੀਗਾ। ਤੇ ਇਹ ਲੋਬੀ, ਇਹਦੇ ਵਿੱਚ ਇੱਕ ਉੱਪਰ ਇੱਕ ਬੈੱਡਰੂਮ ਦਿੱਤਾ ਹੋਇਆ ਹੈਗਾ ਫਸਟ ਫਲੋਰ ਦੇ ਉੱਪਰ। ਇਹ ਰਾਈਟ ਸਾਈਡ ਤੇ ਸਾਹਮਣੇ ਵੱਡੀ ਵਿੰਡੋ ਲਾਈ ਹੋਈ ਹੈ ਤੇ ਇੱਕ ਦਰਵਾਜ਼ਾ ਜੋ ਕਿ ਬਾਲਕੋਨੀ ਨੂੰ ਬਾਹਰਲੀ ਹਵਾ ਕ੍ਰੋਸਿੰਗ ਵਾਸਤੇ ਖੋਲ੍ਹ ਵੀ ਸਕਦੇ ਹਾਂ ਆਪਾਂ ਤੇ ਕੁਰਸੀ ਵਗੈਰਾ ਡਾਹ ਕੇ ਵੀ ਉੱਧਰ ਬੈਠ ਸਕਦੇ ਹਾਂ। ਤੇ ਉੱਪਰ ਬੈੱਡਰੂਮ ਦੇ ਨਾਲ ਇੱਕ ਵਾਸ਼ਰੂਮ ਜ਼ਰੂਰ ਅਟੈਚ ਕੀਤਾ ਹੈਗਾ। ਆ ਵੇਖੋ, ਤੇ ਕੰਧ ਦੇ ਉੱਪਰ ਬਿਲਕੁਲ ਸਾਰੀ ਕੰਧ ਦੇ ਉੱਪਰ ਟਾਇਲ ਵਗੈਰਾ ਚੜੀ ਹੋਈ ਆ ਟੂ ਕਲਰ ਦੀ, ਇੱਕ ਵਾਲਾਂ ਤੇ ਦੋ ਵਾਲਾਂ ਤੇ ਵਾਈਟ ਚੜੀ ਹੋਈ ਹੈ ਤੇ ਬੈਕ ਵਾਲੀ ਤੇ ਬਲੈਕ। ਸੋ ਇਹ ਜਾਲੀ ਵਾਲਾ ਪੱਲਾ ਤੇ ਦੂਸਰਾ ਪੱਲਾ, ਬਹੁਤ ਸੋਹਣਾ ਕੰਮ ਹੈਗਾ ਲੱਕੜ ਦਾ ਸਾਰਾ। ਤੇ ਇੱਧਰ ਆਪਾਂ ਬਾਲਕੋਨੀ 'ਚ ਆ ਗਏ। ਆਹ ਵੇਖੋ ਕਿੰਨੀ ਸੋਹਣੀ ਟਾਇਲ ਲੱਗੀ ਹੋਈ ਆ ਅਲੱਗ ਕਲਰ ਦੀ, ਤੇ ਉੱਪਰ ਕਲਰ ਦੀ ਮੈਚਿੰਗ ਵੀ ਬਹੁਤ ਸੋਹਣੀ ਹੋਈ ਹੋਈ ਹੈਗੀ ਕੋਠੀ ਦੇ ਉੱਪਰ। ਆ ਦੇਖੋ, ਗੋਲਾਈ ਦੇ ਕੇ ਬਰਾਂਡੇ ਪਾਏ ਹੋਏ ਨੇਗੇ, ਬਹੁਤ ਸੋਹਣਾ ਡਿਜ਼ਾਈਨ ਹੈ ਕੋਠੀ ਦਾ ਦੋਸਤੋ। ਤੇ ਇੱਕ ਆਮ ਛੋਟੀ ਫੈਮਿਲੀ ਵਾਸਤੇ ਬਹੁਤ ਵਧੀਆ ਡਿਜ਼ਾਈਨ ਆ, ਜਿਹਨੇ ਡਬਲ ਮੰਜ਼ਿਲ ਦੀ ਕੋਠੀ ਪਾਉਣੀ ਹੈਗੀ। ਤਿੰਨ ਹਜ਼ਾਰ ਸਕੁਅਰ ਫੁੱਟ ਏਰੀਆ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਸੋ ਉੱਤੋਂ ਦੀ ਇਹਦੇ ਆਪਾਂ ਰਾਊਂਡਿੰਗ ਲਗਾ ਸਕਦੇ ਆਂਗੇ, ਖੁੱਲ੍ਹਾ ਛੱਡਿਆ ਹੋਇਆ ਏਰੀਆ ਚਾਰੇ ਸਾਈਡਾਂ ਤੇ। ਆਹ ਦੇਖੋ, ਇੱਧਰ ਦੀ ਬੈਕ ਸਾਈਡ ਆ ਗਏ ਆਪਾਂ। ਇੱਕ ਗੇਟ ਇੱਧਰ ਰੱਖਿਆ ਹੋਇਆ ਕੋਠੀ ਦਾ ਬੈਕ ਸਾਈਡ ਤੇ, ਜੋ ਤੁਸੀਂ ਸਾਹਮਣੇ ਵੇਖ ਰਹੇ ਹੋ। ਇੱਧਰ ਦੀ ਵੀ ਐਂਟਰ ਹੋ ਸਕਦੇ ਹਾਂ ਆਪਾਂ।
ਸੋ ਬੈਕ ਸਾਈਡ ਤੇ ਇੱਧਰ ਪੌੜੀਆਂ ਦੀ ਜਗ੍ਹਾ ਹੈਗੀ ਜੋ ਉੱਪਰ ਜਾ ਰਹੀ ਹੈਗੀ। ਉੱਪਰੋਂ ਵੀ ਤੁਹਾਨੂੰ ਆਪਾਂ ਦਿਖਾ ਦਿਆਂਗੇ। ਉੱਪਰ ਟੈਂਕੀ ਵਗੈਰਾ ਛੱਤੀ ਹੋਈ ਹੈਗੀ ਤਾਂ ਜੋ ਪਾਣੀ ਵਗੈਰਾ ਖਰਾਬ ਨਾ ਹੋਵੇ। ਸੀਮੈਂਟਡ ਛੱਤ ਪਾਈ ਹੋਈ ਹੈ ਸਲੈਬ ਕੋਠੀ ਦੀ। ਸੋ ਆਜੋ ਦਿਖਾ ਦਿੰਨੇ ਆਪਾਂ। ਇਹਨਾਂ ਪੌੜੀਆਂ ਦੇ ਉੱਪਰ ਰੇਲਿੰਗ ਰਹਿੰਦੀ ਹੈਗੀ ਤੇ ਉੱਪਰ ਜੋ ਤੁਹਾਨੂੰ ਦਿਖਾਇਆ ਸੀ ਆਪਾਂ ਪਹਿਲਾਂ ਬਾਲਕੋਨੀ ਤੇ, ਉੱਥੇ ਵੀ ਗਲਾਸ ਲਗਾਉਣਾ ਬਾਈ ਹੋਰਾਂ ਨੇ, ਜਾਲੀ ਨਹੀਂ ਲਗਾਉਂਦੇ ਹੈਗੇ, ਸੋ ਉੱਪਰ ਗਲਾਸ ਫਿੱਟ ਕਰਨਾ ਹੈਗਾ। ਤੇ ਆਹ ਦੇਖੋ ਕਿੰਨੀ ਸੋਹਣੀ ਉੱਪਰੋਂ ਡਿਜ਼ਾਈਨਿੰਗ ਬਣਾਈ ਹੋਈ ਹੈਗੀ, ਜੋ ਕਿ ਝੁੰਬੀ ਟਾਈਪ ਦੀ, ਜੋ ਕਿ ਬਹੁਤ ਸੋਹਣਾ ਡਿਜ਼ਾਈਨ ਲੱਗਦਾ ਕੋਠੀ ਦਾ, ਫਰੰਟ ਤੋਂ ਦਿੰਦੀ ਹੈਗੀ ਇਹ। ਤੇ ਬਹੁਤ ਜ਼ਿਆਦਾ ਵਧੀਆ ਕਲਰ ਦੀ ਵੀ, ਜੋ ਕਿ ਇੱਕ ਸਿੰਗਲਸ ਆਉਂਦੇ ਨੇ ਉਹਨਾਂ ਕਲਰਾਂ ਦਾ।